ਬਾਰਾਂ ਹਜ਼ਾਰ ਲੈਣਾ, ਤੇਰਾਂ ਹਜ਼ਾਰ ਲੈਣਾ।
ਨਹੀਂ,
ਆ ਚੱਲੀਏ ਮਿੱਤਰਾ, ਹੁਣ ਹੁਣ ਨਹੀਂ ਲੈਣਾ, ਉਹ ਭੱਜ ਲਾ ਹੁਣ। ਹੋ ਬਾਈ, ਹਿਸਾਬ ਦੀ ਗੱਲ ਕਰ ਜੇ ਵੇਚਣਾ ਹੈ। ਹੈਂ?
ਤੁਸੀਂ ਦੱਸ ਦਿਓ।
ਆਓ ਮਹਾਰਾਜ, ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਮੈਂ ਤੁਹਾਡੀਆਂ ਬਹੁਤ ਵੀਡੀਓ ਦੇਖਦਾ, ਲਾਈਕ ਕਰਦਾ।
ਕਿਹੜੇ ਪਿੰਡੋਂ ਆਏ ਹੋ?
ਮੇਰਾ ਏਰੀਆ ਸ਼ਾਹਕੋਟ।
ਸ਼ਾਹਕੋਟ, ਵਾਹ ਜੀ ਵਾਹ।
ਹਾਂ, ਨੰਗਲ ਅੰਬੀਆ, ਸੰਦੀਪ ਨੰਗਲ ਅੰਬੀਆ ਦਾ।
ਹਾਂ ਵਾਹ ਬਾਈ ਵਾਹ, ਜਵਾਨਾ।
ਹੋਰ ਕਿੱਦਾਂ ਸਿਹਤਾਂ?
ਹਾਂ ਵਧੀਆ ਹੈ। ਸਿੱਧਾ ਹਜੇ ਕਾਇਮ ਨੇ।
ਨਹੀਂ, ਇੰਨੇ ਦਾ ਨਹੀਂ।
ਨਹੀਂ, ਹੋਰ ਲੈਣੇ ਕਿੰਨੇ ਆ, ਤੂੰ ਇਹ ਦੱਸ।
ਹੋਰ ਕਿੰਨੇ ਦਾ ਵੇਚਣਾ ਹੈ?
ਹਜ਼ਾਰ ਘੱਟ ਦੇ ਦਿੰਦੇ।
ਮੁੜ ਕੇ ਲੱਭਦੇ ਫਿਰੋਗੇ ਮੈਂ ਸਾਡਾ
ਯਾਰ ਮੋਨਾ ਵੀ ਨਹੀਂ, ਪਹਿਲੀ ਮੋਨੀ ਆ ਇਹ।
ਐਂ ਤਾਂ ਨਹੀਂ ਵਿਕਦਾ ਫਿਰ ਇਹ।
ਹਾਂ,
ਨਾ ਵੇਚਣ ਵਾਲੀ ਗੱਲ ਹੈ ਭਾਈ ਉਹਦੀ।
ਪੁੱਛ ਲੈ।
ਕਹਿੰਦਾ ਉੱਨੀ ਹਜ਼ਾਰ ਦਾ ਦਊਗਾ। ਆ ਲੈ ਲਾ।
ਚੱਲ ਦਿਖਾਉਣ ਆਇਆ ਮੰਡੀ ਵਿਚਾਰਾ।
ਬੱਚਾ ਅਜੇ
ਹੋਰ ਬੱਚਾ ਹੈ,
ਤਾਂ ਪਾਲਾਂਗੇ ਅਸੀਂ ਇਹਨੂੰ ਮਹੀਨਾ ਦੋ ਮਹੀਨਾ।
ਵੀਹ ਮੰਗਦਾ ਹੈ, ਕਹਿੰਦਾ ਉੱਨੀ ਦਾ ਲੈ ਜਾਓ।
ਲੈ ਤਾਂ ਕੁਛ ਨਹੀਂ ਆਈ।
ਅੱਜ ਤਾਂ ਕੁਛ ਨਹੀਂ ਲਾਇਆ ਭਾਈ,
ਮੈਂ ਗਿਆਰਾਂ ਹਜ਼ਾਰ ਲਾ ਗਿਆ ਰਾਜੂ ਨੂੰ।
ਫਿਰ ਤਾਂ ਬਣੀ ਹੀ ਪਈ ਹੈ ਗੱਲ।
ਹਾਂ ਬਸ ਫਿਰ।
ਕਰਦੇ ਕੋਈ ਹੱਲ,
ਨਹੀਂ ਨਹੀਂ, ਇੰਨੇ ਦਾ
ਵਜਾ ਦੇ ਟੱਲ।
ਨਹੀਂ। ਨਹੀਂ
ਰਾਜੂ ਬੜੇ ਦਿਨਾਂ ਬਾਅਦ ਮਿਲਿਆ ਅੱਜ।
ਹੈਂ, ਬਾਰਾਂ ਹਜ਼ਾਰ ਲੈਣਾ, ਤੇਰਾਂ ਹਜ਼ਾਰ ਲੈਣਾ ਹੈ, ਲੈਣਾ ਚੌਦਾਂ ਲੈਣਾ,
ਨਹੀਂ ਨਹੀਂ, ਇੰਨੇ ਦਾ ਨਹੀਂ।
ਰਹਿਣ ਦੇ ਹੁਣ, ਰਹਿਣ ਦੇ ਹੁਣ, ਛੱਡ ਪਰਾਂ।
ਮੁੱਲ ਬਹੁਤ ਲੱਗ ਗਿਆ ਉਹ।
ਸਾਢੇ ਚੌਦਾਂ,
ਨਹੀਂ ਨਹੀਂ
ਪੰਦਰਾਂ। ਆ ਚੱਲੀਏ ਮਿੱਤਰਾ, ਹੁਣ ਹੁਣ ਨਹੀਂ ਲੈਣਾ, ਉਹ ਭੱਜ ਲਾ ਹੁਣ, ਪੈਂਡਾ ਛਡਾ ਲੈ ਉਹਦੀ। ਕਹਿੰਦਾ ਪੈਰਾਂ ਦੀ ਮਿੱਟੀ ਛੱਡ ਗਏ ਅਸੀਂ ਉੱਥੋਂ, ਮੰਦਾਰੀ ਦਾ ਕਹਿਣਾ, ਪੈਰਾਂ ਦੀ ਮਿੱਟੀ ਛੱਡ ਗਏ ਅਸੀਂ। ਤੈਂ ਉਹਦੀ ਸਾਡਾ ਪਹੁੰਚਾ ਫੜਨਾ ਸੀ।
ਆ ਜਾ ਆ ਜਾ।
ਹਾਂ, ਪਹੁੰਚਾ ਫੜਦਾ ਉਹਦੀ ਸਾਡਾ, ਅਸੀਂ ਪੈਰਾਂ ਦੀ ਮਿੱਟੀ ਛੱਡੇ ਮੰਦਾਰੀ ਚੋਂ। ਹਾਂ, ਐਡੇ ਕੱਚੇ ਨਹੀਂ। ਜੇ ਤੂੰ ਹੁੰਦਾ ਹੁਸ਼ਿਆਰ, ਹੁਣ ਨੂੰ ਕਰਦਾ ਪਾਣ ਦਾ ਗਲ ਚ ਹਥਿਆਰ। ਹਾਂ, ਕਿਉਂ ਓਏ? ਅਸੀਂ ਚਾਰ ਦੀ ਗੁੱਡੀ ਤੇਰੀ ਸਿਰੇ ਅਸੀਂ ਭਜਾਏ ਹੀ ਆਉ ਵੀ ਜਾਣ ਕੇ। ਆ ਚੱਲੀਏ, ਉਹ ਥੋੜੀ ਲਟਾਉਣਾ ਹੈ। ਕਿਉਂ?
ਤੇ ਮੰਗਿਆ ਪਤਾ ਨੀ ਸੋਲਾਂ।
ਨਿਆਣਾ ਹੈ, ਨਿਆਣਾ ਹੈ ਯਾਰ, ਕੋਈ ਹਿਸਾਬ ਦੀ ਕਰ ਗੱਲ।
ਤੁਸੀਂ ਦੱਸ ਦੋ, ਗਿਆ ਹੋਇਆ ਮੁੰਡਾ, ਪੁੱਛ ਲਓ ਉਹਨੂੰ।
ਮੈਂ ਤਾਂ ਅੱਠ ਹਜ਼ਾਰ ਦਿੰਨਾ, ਹੋਰ ਕਿੰਨੇ ਦਾ ਦਊ?
ਅੱਠ ਦਸ ਦਿਨ ਤਾਂ ਨਹੀਂ,
ਹੈਂ,
ਪੰਦਰਾਂ ਦੇ ਦਾਂਗੇ,
ਪਰਾਂ ਹੋ। ਅੱਠ ਦਿੰਨਾ, ਸਾਢੇ ਅੱਠ ਲੈ ਲੈ। ਹੋਰ
ਪੰਦਰਾਂ ਦਾ ਦੇ ਦਾਂਗੇ।
ਪੰਦਰਾਂ ਦਾ ਮੀਡਾ ਆਜੂ। ਕਿੱਥੇ ਮੀਡਾ? ਇਹ ਤਾਂ ਲੈ ਲੈ, ਉਹ ਲੈ ਲੈ।
ਚੁੰਗਦੇ ਹੋਣਗੇ ਸਮਾਂ ਤੇਰੇ ਵਾਲੇ ਤਾਂ ਜਿਹੜੇ
ਸਾਰਾ ਟੋਟਲ ਵੀਹ ਹੈ।
ਇਹਨੂੰ ਮੀਡਾ ਬਣਾਈ ਖੜਿਆ ਮੈਂ, ਐਡੇ ਤਾਂ ਭੇਡਾਂ ਥੱਲੇ ਚੁੰਗਦੇ ਹੁੰਦੇ ਐ।
ਖੀਰੇ ਖੀਰੇ ਆਏ ਬੱਚੇ, ਇਦੋਂ ਵੱਡੇ ਕਰਦਾ। ਉਹ ਕਿੱਥੇ ਆ? ਇੱਥੇ ਆ ਜਾ, ਬੱਕਰੀ ਬੱਕਰੀ
ਆ ਜਾ, ਇੱਕ ਹੋਰ ਖੜਾ ਇੱਧਰ, ਆ ਜਾ ਦਿਖਾਵਾਂ, ਆ ਜਾ। ਹੋ ਦੇ ਖੜਾ। ਉਹ ਮੀਡਾ ਕਿਹਦਾ ਬਾਈ?
ਇਹ ਦੰਦ ਹੈ ਨਹੀਂ।
ਨਹੀਂ ਦੰਦ ਨਹੀਂ, ਉਹ ਦੋ ਦੰਦ ਹੋਣ ਵਾਲਾ।
ਉਹ ਨਹੀਂ ਹੈ ਹੀ ਨਹੀਂ।
ਕਦਾ
ਦੰਦ ਉਹਦਾ ਭੰਨੇ ਦੋ ਦੰਦ ਹੋਣ ਵਾਲਾ।
ਇੱਕ ਦਾ ਅਠਾਰਾਂ ਹਜ਼ਾਰ।
ਬਾਲੇ ਮੰਗਦਾ।
ਕਿੰਨਾ ਕੁ ਲੈਣਾ?
ਚੱਲ ਹੁਣ ਤੇਰਾ ਲਿਆ ਹੋਇਆ ਕਾਹਨੂੰ ਪੜਦਾ ਨਾ ਨੰਗਾ ਕਰਾ, ਰੱਖ ਲੈ। ਹੁਣ ਤੂੰ ਕਰ ਦੇਣ ਲੱਗਿਆ ਕਿਉਂ ਜੀ? ਆ ਜਾ ਮਿੱਠੂ। ਤੇ ਇਹ ਮੈਨੂੰ ਕਹਿੰਦਾ ਹੈ
ਮੈਂ ਗੇੜਾ ਉਹ ਬੰਦਾ ਹੈ
ਕਾਹਦਾ ਪਾਣੀ ਟਪਾਤਾ?
ਹੈ
ਨਹੀਂਗਾ, ਲੇਲੇ ਵਾਲਾ ਬੰਦਾ ਹੀ ਹੈ ਨੀ।
ਕਾਹਦਾ ਪਾਣੀ ਟਪਾਈ ਬੈਠਾ ਹੈਂ?
ਲੇਲਾ ਤਾਂ ਹੋਰ ਦੇਖਿਆ,
ਇੱਕ ਗੱਲ ਸੁਣ,
ਹਾਂ।
ਉਹ ਲੇਲਾ
ਆ ਬੱਚਾ ਨਿਆਣਾ ਲੇਲਾ, ਐਡੇ ਐਡੇ ਆਪਣੀਆਂ ਭੇਡਾਂ ਥੱਲੇ ਚੁੰਗਦੇ ਫਿਰਦੇ ਨੇ, ਦੇਖਿਆ ਹੀ ਘਰੇ।
ਹੂੰ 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 ਪਤਾ ਮੈਨੂੰ।
ਇਹਨੇ ਲਾਤਾ ਗਿਆਰਾਂ ਹਜ਼ਾਰ ਸੱਤ ਤੋਂ ਬਿਨਾਂ ਦੋਵਾਂ ਤੋਂ ਆਪਾਂ ਤੋਂ ਲਾਤਾ, ਕੋਈ ਗੱਲ ਨਹੀਂ, ਇਹਦੀ ਮਰਜ਼ੀ।
ਅੱਛਾ ਅੱਛਾ, ਚੱਲ ਕੋਈ ਨਹੀਂ, ਫਿਰ ਕੀ ਹੋ ਗਿਆ?
ਇਹ ਕਹਿੰਦਾ ਵੀ ਰਾਜੂ ਮਾੜਾ ਮੋਟਾ ਪਾ ਕੇ ਦੇਖ ਲੈ ਜੇ ਦਿੰਦਾ, ਚਾਰ ਪਾ ਕੇ ਖਾ ਲਾਂਗੇ, ਆਪਦਾ ਜੜ ਕਰਾਰੀ ਕਰ ਲਾਂਗੇ, ਕੋਈ ਗੱਲ ਨਹੀਂ ਭਈ ਦੁਨੀਆ ਕਰਦੀ ਐ ਨਾ, ਪੈਗ ਤਾਂ ਲਾਉਂਦੇ ਨਹੀਂ ਆਪਾਂ।
ਹਾਂ ਠੀਕ ਹੈ। ਹੁਣ ਕਿੰਨੇ ਕਹਿੰਦਾ ਬਾਈ ਉਹ? ਨਾ ਬਾਈ ਕੀ ਕਹਿੰਦਾ ਹੁਣ ਉਹ?
ਉਹ ਕਹਿੰਦਾ ਬਈ ਵੀਹ ਹਜ਼ਾਰ ਦਾ ਦਊਂਗਾ, ਉੱਨੀ ਦਾ ਲੈ ਜਾਓ,
ਜ਼ਿਆਦਾ ਉਹਦੇ ਜ਼ਿਆਦਾ।
ਜ਼ਿਆਦਾ ਨਹੀਂ। ਮੈਂ ਫਿਰ ਦੂਏ ਲੋਟ ਭੱਜ ਲਿਆ, ਆਪਣੇ ਵਾਲੇ ਕੰਮਾਂ 'ਚ ਆ ਗਿਆ।
ਹੂੰ
ਲੈ ਲੈ ਬਾਰਾਂ, ਲੈ ਲੈ ਤੇਰਾਂ, ਲੈ ਲੈ ਚੌਦਾਂ, ਲੈ ਲੈ ਪੰਦਰਾਂ, ਕਹਿੰਦਾ ਲਿਆ ਫੜਾ।
ਹਾਂ ਠੀਕ ਹੈ, ਫਿਰ ਭੱਜਣਾ ਹੀ ਹੈ।
ਐਨੇ ਇਹ ਭੱਜ ਗਿਆ, ਕਹਿੰਦਾ ਮੈਂ ਨਹੀਂ ਲੈਂਦਾ। ਇਹ ਭੱਜ ਗਿਆ, ਕਹਿੰਦਾ ਮੈਂ ਨਹੀਂ ਲੈਂਦਾ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਜੇ ਤਾਂ ਹੁੰਦਾ ਹੁਸ਼ਿਆਰ ਵੀ ਰਾਜੂ ਨੂੰ ਭੱਜਣ ਨਾ ਦੇ, ਅਗਲਾ ਤਾਂ ਭੱਜ ਗਿਆ।
ਕਹਿੰਦਾ ਸੀ ਵੀ ਆ ਜਾ ਬਈ।
ਨਹੀਂ ਮੈਂ ਤਾਂ ਲੈਣਾ ਨਹੀਂ, ਮੈਂ ਕਿੰਨੇ ਕੁ ਲਊਂਗਾ?
ਹੈ ਜੀ।
ਤੂੰ ਜਦ ਤੇਰਾਂ ਤੇ ਸੂਈ ਆ ਗਈ ਤੇ ਉਹਦੀ ਐ ਜੇ ਹੱਥ ਦਾ ਫੜਨ ਲੱਗ ਜਾਂਦਾ ਮੇਰਾ। ਮੈਂ ਸਾਢੇ ਤੇਰਾਂ ਤੂੰ ਨਾ ਚੌਦਾਂ ਚ ਤੇਰਾ ਮਿੰਟ ਚ ਵੇਚ ਦਿੰਦਾ। ਜਿਹੜਾ ਲੈਣ ਦਾ ਪਤਾ ਉਹਨੂੰ ਵੀ ਨਹੀਂ। ਆਲਾ ਮੇਥੋਂ ਔਰ ਮਿੱਠੂ ਤੋਂ ਡਰ ਕੇ ਭੱਜ ਜਾਂਦਾ। ਕਹਿੰਦੇ ਕੁਛ ਨਹੀਂ ਅਸੀਂ ਕਿਸੇ ਨੂੰ, ਅਸੀਂ ਤਾਂ ਇੱਕ ਦਸ ਦਸ ਪੈਸਿਆਂ ਨਾਲ ਵਿਰ ਜਾਣੇ ਆ।
ਬਾਈ ਜਦੋਂ ਤੈਨੂੰ ਤੇਰਾਂ ਦਾ ਸੀਗਾ ਤੂੰ ਬਾਂਹ ਐ ਐ
ਤਾਂ ਉਹਦੀ ਸਾਡੀ ਬਾਂਹ ਜੀ ਖਿੱਚਣੀ ਦੀ ਵੀ ਉਰੇ ਆ ਬਾਈ ਰਾਜੂ, ਉਰੇ ਆ, ਸਾਡੇ ਕੰਨ 'ਚ ਕੋਈ ਗੱਲ ਪਾਉਂਦਾ,
ਚੱਲ ਤੇਰਾ ਆਇਆ ਹੁਣ ਵੀ ਦੇ ਦਿੰਦੇ ਆ।
ਹਾਂ
ਸਾਡੇ ਕੰਨ 'ਚ ਕੋਈ ਗੱਲ ਪਾਉਂਦਾ ਤੂੰ ਵੀ ਉਰੇ ਆ, ਵੀ ਬਾਈ ਰਾਜੂ ਭੱਜਣਾ।
ਜਦੋਂ ਐ ਹੋ ਜਾਂਦੀ ਗੱਲ, ਇੱਥੇ ਗੱਲ ਹੁੰਦੀ ਹੁੰਦੀ ਇਹ
ਤੂੰ ਤਾਂ ਹੋ ਗਿਆ ਆਕਰਾ, ਮੈਂ ਬਣ ਗਿਆ ਚੱਕਰਾ। ਚੱਲ ਮੇਰੇ ਭਾਈ,
ਐ ਨਹੀਂ ਉਹਨਾਂ ਮਗਰ ਲੱਗ ਰਿਹਾ ਉਹ ਤੇਰਾ ਸੀ।
ਪਾਲਣਾ ਪੈਣਾ ਜੇ ਦੋ ਚਾਰ ਮਹੀਨੇ,
ਅਸੀਂ ਪੜ੍ਹ ਲਿਖ ਕੇ ਫੇਰ ਮੰਡੀਆਂ 'ਚ ਬੜੇ ਅਨਪੜ੍ਹ ਆ, ਅਸੀਂ ਢਿੱਡਾਂ 'ਚ ਪੜ੍ਹ ਕੇ ਆਏ ਆ।
ਦੋ ਮਹੀਨੇ ਪਾਲ ਕੇ ਫੇਰ ਬਣਾਉਣਾ ਅਸੀਂ ਇੱਧਰ।
ਇਹ ਪਾਲ ਕੇ ਨੇ ਬਣਾਉਣਾ ਤੀ ਵਿਚਾਰੇ ਨੇ।
ਚਲੋ ਚਲੋ ਕੋਈ ਨਹੀਂ ਯਾਰ, ਜਿਹੜਾ ਕੰਮ ਹੁੰਦਾ ਤਾਂ ਹੋ ਗਿਆ ਹੁਣ।
ਹੁਣ ਕੀ ਕਰੀਏ ਬੋਲ?
ਬੋਲਣਾ ਕੀ ਆ, ਅਸੀਂ ਤਾਂ ਕਹਿੰਦੇ ਹੁਣ ਵੀ ਲੈ ਲਓ ਪੰਦਰਾਂ।
ਲੈ ਜਾ ਲੈ ਜਾ
ਲੈ ਕੇ ਦੇਈ, ਉਹ ਤਾਂ ਹੁਣ ਦੁਬਾਰੇ ਗੇਮ ਚੱਲੂਗੀ। ਹਾਂ ਗੇਮ ਚੱਲੂ ਦੁਬਾਰੇ,
ਦੁਬਾਰੇ ਚੱਲੂ।
ਉਹ ਗੱਲ ਚੜ ਗਈ ਚਵਾਰੇ, ਗੇਮ ਚੱਲੂ ਦੁਬਾਰੇ, ਪਹਿਲਾਂ ਵਾਲੀ ਗੱਲ ਚੜ ਗਈ ਚਵਾਰੇ।
ਗਿਆਨੀ ਨਹੀਂ
ਨਹੀਂ ਨਹੀਂ ਅਸੀਂ ਤਾਂ ਤੁਹਾਨੂੰ ਦੱਸਤਾ ਵੀ ਉਹਨੇ ਲੈ ਜਾਓ ਹੁਣ।
ਬਾਰਾਂ ਦੇ ਹੁਣ ਯਾਰ,
ਨਹੀਂ ਨਹੀਂ
ਬਾਰਾਂ ਦਾ ਦੇਣਾ ਨਹੀਂ ਉਹਨੇ,
ਇਹਨੂੰ ਬਾਰਾਂ ਦਾ ਕਹਤਾ।
ਨਹੀਂ ਬਾਰਾਂ ਦਾ ਨਹੀਂ,
ਦੇਣਾ ਨਹੀਂ। ਠੀਕ ਡੀਗਰੇ ਪਾ ਲਿਆ ਤੂੰ, ਉਹਦੀ ਬੋਚ ਲੈਂਦਾ ਵੀ ਲਿਆਓ ਬਾਰਾਂ ਤੇਰਾਂ ਫੜਾਓ, ਉਹ ਨਹੀਂ ਲੈਂਦਾ ਅਗਲਾ।
ਅਸੀਂ ਤਾਂ ਹੁਣ ਵੀ ਕਹੀ ਜਾਂਦੇ ਆ, ਉਹ ਤਾਂ ਉਹਦੀ ਮਰਜ਼ੀ ਆ।
ਚੱਲ ਕੋਈ ਗਾਹ ਹੋਰ ਦੇਖ ਲੈ,
ਹਾਂ ਦੇਖ ਲਓ।
ਇਹ ਬਾਈ ਕਿਉਂ ਰਾਜ ਰਾਜੂ ਬਾਈ ਤੂੰ
ਹਾਂਜੀ
ਹਾਂ ਰਾਜੂ ਦੇਖ ਲਓ।
ਅੱਛਾ ਕਿੱਥੇ
ਬਾਈ ਗੱਲ ਸੁਣ, ਗੁੱਸਾ ਨਾ ਕਰੀ ਇਹ ਗੱਲ ਦਾ।
ਹਾਂਜੀ ਹਾਂ ਹਾਂ ਹਾਂ।
ਮੰਡੀ 'ਚ ਬਹੁਤ ਕੁਝ ਹੁੰਦਾ ਹੈ, ਮੰਡੀ 'ਚ ਐਨ ਪੂਰਾ ਚਕੰਨਾ ਹੋ ਕੇ ਮਾਲ ਵਿਕਦਾ ਵੀ ਇਹ ਗੇਮ ਕਿੱਧਰ ਦੀ ਕਿੱਧਰ ਘੁਮਾ ਦੇਣਗੇ।
ਤੂੰ ਲੜ ਗਿਆ।
ਇਹ ਵਪਾਰ ਲੈਣ ਹੈ।
ਨਹੀਂ ਨਹੀਂ ਅੜਿਆ ਸੀਗਾ ਮੈਂ ਤਾਂ ਇਹਨੇ ਮੁੰਡੇ ਨੇ ਆਵਾਜ਼ ਮਾਰ ਲਈ, ਮੈਂ
ਹੈਂ
ਫਿਰ
ਉਧਰ ਨੂੰ ਹੋ ਗਿਆ।
ਹਾਂ, ਇਹਨੇ ਫੜਿਆ ਜਵਾਨ ਨੇ ਗੱਲ, ਇਹਨੂੰ ਮੰਨਦੇ ਆਪਾਂ ਬੰਦਾ, ਕਹਿੰਦਾ ਇਹਦਾ ਭੇਤ ਨਹੀਂ ਕਿਸੇ ਨੂੰ ਆਇਆ।
ਉਹਨਾਂ ਨੂੰ ਵੀ
ਕਿੱਥੋਂ ਗੇਮ ਕਿੱਧਰ ਨੂੰ ਘੁੰਮ ਜੇ।
ਉਹ ਨਹੀਂ ਕਹਿੰਦਾ ਮਤਲਬ ਮੁੰਡੇ ਰਾਇ ਲੰਗ ਲਾਉਣ ਲੱਗ ਗਿਆ।
ਸਾਈ ਕੱਢ ਮੈਨੂੰ, ਸਾਈ ਦੇ। ਉਹ ਨਹੀਂ ਲੈਂਦਾ ਯਾਰ, ਸਾਨੂੰ ਕਹਿੰਦਾ ਵੀ ਰਾਜੂ ਇਹ ਕੀ ਕਰਦੇ ਤੁਸੀਂ?
ਉਹ ਯਾਰ ਤੈਨੂੰ
ਹਾਂ
ਅਸੀਂ ਬਾਂਹ ਫੜਾਉਂਦੇ ਹੀ ਨਹੀਂ,
ਹੁਣ ਨਹੀਂ ਛੱਡਦਾ,
ਅਸੀਂ ਬਾਂਹ ਫੜਾਉਂਦੇ ਹੀ ਨਹੀਂ।
ਹੁਣ ਨਹੀਂ ਛੱਡਦਾ। ਬਣ ਗਈ
ਦਾ ਜਾਫੀ
ਬਣ ਗਈ ਗੱਲ।
ਲੈ ਹੁਣ ਗੱਲ ਦਾ ਗਲਾ ਆਕੜਾ ਬਣਾਉਨੇ ਆ।
ਆ ਬਣਾ ਦੇ ਨਵਾਂ ਬਣਾ ਫਿਰ ਅੱਜ।
ਹੈਂ
ਲਓ ਜੀ ਬਾਈ,
ਬਣ ਜੂ
ਉਰਾਂ ਆ ਜਾ, ਸਾਰੀਆਂ ਗੱਲਾਂ ਛੱਡ, ਗੁਰੂ ਦਾ ਸਿੰਘ ਹੈ, ਇਹ ਕੰਮ ਨਾ ਕਰ, ਹਾਸੀਆਂ ਮਜ਼ਾਕਾਂ ਛੱਡ ਦੇ, ਦੋ ਰੁਪਈਏ ਵੱਟ ਚੰਗੇ ਕੰਮ ਤੇ ਲਾ ਲੈ।
ਹਾਂ
ਸਿਆਲ ਦਾ ਮਹੀਨਾ, ਗਰੀਬ ਆਦਮੀ ਆਪਾਂ, ਕਿਉਂ ਜੀ?
ਪਰ ਕਿਆ ਜਾਗੁਰ ਦਾ ਬਈ ਹੈ,
ਚਾਹ ਗੁੜ ਲਿਆ, ਦਾਣਾ ਆਟਾ ਲਿਆ, ਕੁਛ ਤਾਂ ਲਿਆਵਾਂਗੀ।
ਕੁਛ ਵੀ ਲਿਆਵੇ।
ਮੰਡੀ ਆਇਆ ਦੋ ਰੁਪਈਏ ਦਾ ਵੱਟ ਕੇ ਲਿਜਾਵੇਂਗਾ, ਇਹ ਤੋਂ ਕੀ ਕਰਾਵੇਂਗਾ ਘਰੇ? ਸਾਹਾਂ ਗਰਾਹਾਂ ਦਾ ਕੀ ਪਤਾ ਕੀ ਬਣ ਜੇ।
ਕੁਝ ਨਹੀਂ ਪਤਾ।
ਠੀਕ ਹੈ ਗੱਲ? ਤੇਰਾ ਚੌਦਾਂ ਨਹੀਂ, ਉਹਦਾ ਗਿਆਰਾਂ ਨਹੀਂ, ਬਾਰਾਂ ਨਹੀਂ, ਆ ਚੱਕ ਪੂਰਾ ਤੇਰਾਂ ਹਜ਼ਾਰ ਦਾ ਦੇ। ਛੱਡ ਦੇ ਬਸ, ਛੱਡ ਦੇ, ਖੋਲ ਚੱਕ।
ਹੋ ਗਿਆ ਖੋਲ।
ਚੱਕ।
ਹੁਣ ਗੇਮ
ਦੇਖੋ ਗੇਮ ਚਲਾਤੀ, ਪੰਦਰਾਂ ਤੇ ਲਿਜਾ ਕੇ ਸੂਈ ਤੇਰਾਂ ਤੇ ਲਿਆਤੀ।
ਦੇਖਿਆ ਹੁਣ
ਹੈਂ? ਉਹੀ ਬੰਦਾ, ਉਹੀ ਬੰਦਾ, ਉਹੀ ਮੀਡਾ। ਚੱਲੀ ਗੇਮ।
ਹਾਂ ਖੁਸ਼।
ਖੁਸ਼ ਹੈ, ਨਾਰਾਜ਼ ਤਾਂ ਨਹੀਂ?
ਨਹੀਂ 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 ਖੁਸ਼।
ਪਰ ਤੂੰ ਪਹਿਲਾਂ ਉੱਕ ਗਿਆ, ਕਿਉਂ ਜੀ?
ਉਹਨਾਂ ਨੇ ਮੈਨੂੰ ਮੁੰਡੇ ਨੇ ਆਵਾਜ਼ ਮਾਰ ਲਈ, ਮੈਂ ਤਾਂ ਉਧਰ ਹੋ ਗਿਆ।
ਪਰ ਤੇਰਾ ਮੀਡਾ ਹੁਣ ਵੀ ਤੇਜ਼ ਵਿਕਿਆ, ਥੱਲੇ ਲਾ ਲੈ ਇਹਨੂੰ, ਵੀਡੀਓ ਕਰਾਈਏ। ਹੁਣ ਵੀ ਤਾਂ ਮੇਲਾ ਲੁੱਟਿਆ, ਪੂਰਾ ਮੇਲਾ ਲੁੱਟਿਆ, ਕਿਉਂ ਵੀ? ਦਸ ਪਾਲੀ ਇਕੱਠੇ ਕਰ ਲੈ। ਹੈ
सरपंच के बना हुआ है गोट
ਓਏ ਲੈ ਮੈਂ ਚਾਕੂ ਦਵਾਂ ਰੱਸਾ ਵੱਢਣ ਨੂੰ, ਚਾਕੂ ਵੀ ਰੱਖਦੇ ਹੁੰਨੇ ਅਸੀਂ।
जेने आता तेने आता।
ਇਹ ਪਾਲੀ ਇਕੱਠੇ ਕਰ ਲੈ ਦਸ, ਫੜ ਉਹਨੂੰ, ਦਸ ਪਾਲੀ ਇਕੱਠੇ ਕਰ ਲੈ ਬਾਈ।
ਮਾਰੀ ਤੋਂ ਦਸ ਦਸ ਸਰਪੰਚ ਓ ਸਰਪੰਚ
ਗੱਲ ਸੁਣ ਲੈ, ਪੂਰਾ ਇਹਦਾ ਤੇਜ਼ ਵਿਕਿਆ ਮੀਡਾ।
ਮਤਲਬ ਇੱਧਰ ਜਾ ਪੂਰਾ ਤੇਜ਼ ਦੇ
ਕਿਉਂ ਵੀ ਵਿਕਿਆ ਨਹੀਂ?
ਪੂਰਾ ਤੇਜ਼।
ਪੂਰਾ ਤੇਜ਼ ਵਿਕਿਆ ਹੈ ਲੇਲਾ।
ਪੂਰਾ ਤੇਜ਼ ਵਿਕਿਆ, ਪੂਰਾ ਤੇਜ਼ ਵਿਕਿਆ। ਮੇਰੀ ਭੇਡ ਮੈਂ ਐਡਲ ਚਾਹੁੰਦਾ ਬਾਈ।
ਆ ਵੀਹ ਵਪਾਰੀ ਇਕੱਠੇ ਕਰ ਲਾ ਉਰੇ। ਕਿਉਂ ਵੀ ਤੇਰਾਂ ਹਜ਼ਾਰ ਦਾ ਪੂਰਾ ਤੇਜ਼ ਵਿਕਿਆ ਨਾ ਵਿਕਿਆ? ਦੋ ਹਜ਼ਾਰ ਹੋਰ ਲਾ ਕੇ ਪੂਰਾ ਗਾਡਰ ਵਰਗਾ ਮੀਡਾ ਲੈ ਕੇ ਦੇ ਦਾਂਗੇ ਤੈਨੂੰ, ਚਾਹੇ ਹੁਣੇ ਸਾਡੇ ਨਾਲ ਚੱਲ। ਇਹ ਵੀ ਵਾਅਦਾ ਕਰਦੇ ਆਂ ਤੇਰੇ ਨਾਲ। ਕਿਉਂ ਮਿੱਠੂ?
ਹਾਂ,
ਚਾਹੇ ਸਾਨੂੰ ਸਾਡੀਆਂ ਭੇਡਾਂ ਚੋਂ ਫੜਾਉਣਾ ਪਵੇ,
ਮੇਰੇ ਕਾਲਾ ਫਿਰਦਾ ਗਾ, ਭਾਵੇਂ ਤੂੰ ਵੱਡਾ ਜੁੰਗੀ ਜਾਂਦਾ
ਜ਼ਬਾਨੋਂ ਨਹੀਂ ਹਾਰਦੇ ਅਸੀਂ।
ਹਾਂ,
ਜਿਹੜੀ ਮੈਂ ਮਿੱਠੂ ਨੇ ਕਹਿਤੀ ਲੋਹੇ ਤੇ ਲਖੀਰ ਹੈ, ਠੀਕ ਹੈ ਗੱਲ?
ਹੂੰ
ਠੀਕ ਹੈ।
ਹਾਂ, ਠੱਗ ਨਹੀਂ ਠੱਗਾਂ ਦੇ ਭਾਈ ਨਹੀਂ, ਕਹਿ ਕੇ ਜੋ ਮਰਜ਼ੀ ਲੈ ਲਈਏ ਤੇਥੋਂ।
ਜਾਂ ਤੂੰ ਗਰੀਬ ਬੰਦਾ ਹੁਣ ਤੇਰਾ ਤਰਸ ਜਾ ਗਿਆ ਯਾਰ,
ਹਾਂ
ਤੇਰਾ ਤਰਸ ਹੈਗਾ ਹੁਣ। ਮਹਾ ਯਾਰ ਤੂੰ ਤਾਂ ਰਹਿ ਲੈਣ ਲੱਗ ਪਿਆ।
ਵੀ ਬੰਦਾ ਐ ਕਹੂਗਾ ਵੀ ਸਾਲੇ ਮੁੱਲ ਕੱਢ ਕੇ ਪਰਾਂ ਭੱਜ ਗਏ।
ਮੈਂ ਕਾਲਾ ਕੱਢੂ ਬੰਦਾ ਯਾਰ,
ਹਾਂ
ਨਾਲੇ ਦੇਖ ਬੰਦਾ ਕਮਾ ਕੇ ਸਾਰੇ ਮੇਲੇ 'ਚ।
ਹਾਂ
ਲਿਖਾ ਦੇ।
ਉਹ ਗੱਲ ਸੁਣ, ਉਹਦਾ ਰਾਂਝਾ ਰਾਜੀ ਕਰਾ ਕੇ ਤੇਰੇ ਲਈ ਵੀ ਲਿਆਂਦਾ।
ਹੂੰ ਹਾਂ, ਨਹੀਂ ਨਹੀਂ ਨਹੀਂ, ਹਾਂ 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 ਹਾਂ, ਨਹੀਂ ਸਹੀ।
ਮੰਨਦਾ ਉਸਤਾਦ ਦਾ ਚੇਲਾ ਕਰਤਾ ਬੰਦਾ ਵਿਹਲਾ, ਬਟਾਤਾ ਇਹਨੂੰ ਪੈਸਾ ਧੇਲਾ।
ਹਾਂ,
ਉਹ ਲਿਖਾਈ ਕਰਾ ਦੀ ਕੋਲੋਂ।
ਲਿਖਾਈ ਕਰਾ ਦੀ।
ਲਓ ਜੀ,
ਪੂਰੀਆਂ ਰੌਣਕਾਂ ਲਾਤੀਆਂ।
ਤਿੰਨ ਚਾਰ ਪੰਜ ਛੇ ਸੱਤ ਅੱਠ,
ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ,
ਇਹ ਤੇਰਾਂ।
ਤੇਰਾਂ।
ਇੱਕ ਨੋਟ ਸਾਨੂੰ ਅੱਧਾ ਅੱਧਾ ਦੇ ਦੇ, ਖੁਸ਼ ਹੋ ਕੇ ਤੇਰੇ ਹੱਥੋਂ ਲੈਣਾ।
ਪੰਜ ਸੌ
ਅਬ ਉਹ ਕਹਿੰਦਾ ਪਾਟਿਆ ਦਾ ਕਿਸੇ ਕੰਮ ਨਹੀਂ ਆਉਣਾ
ਦਾਦਾ ਲੈ ਲਓ।
ਉਹ ਬਤਾਓ ਤਾਂ ਲੈ ਲਾ
ਹੈ।
ਉਹਨੇ ਬਾਅਦ ਚ ਜੋੜ ਲਿਓ ਨਾ ਦੋਨੇ ਉੱਥੇ ਜਾ ਕੇ।
ਜਿਹੜਾ ਦਿੱਤਾ ਸੀ ਪਹਿਲਾਂ।
ਉਹ ਵਿੱਚ ਪੈ ਗਿਆ ਜੀ।
ਵਿੱਚ ਪੈ ਗਿਆ, ਹਾਂ
ਉਹ ਤੇ ਪੈ ਗਿਆ ਵਿੱਚ,
ਪੈ ਗਿਆ ਵਿੱਚ,
ਵਿੱਚ ਪੈ ਗਿਆ ਨਾ,
ਉਹ ਵਿੱਚ ਪੈ ਗਿਆ।
ਵਿੱਚ ਪੈ ਗਿਆ।
ਹਾਂ ਵਿੱਚ ਪੈ ਗਿਆ। ਉਹ ਸਾਢੇ ਬਾਰਾਂ ਇਹ ਹੋ ਗਿਆ ਪੰਜ ਸੌ।
ਹਾਂ, ਸਾਢੇ ਬਾਰਾਂ ਤੇਰਾਂ ਤੀ, ਦੁਬਾਰਾ ਗਿਣ ਲੈ।
ਹਾਂ, ਗਿਣ ਲਾ, ਗਿਣਤੀ ਮਾਰ ਲਾ,
ਉਹ ਕੋਈ ਨਹੀਂ, ਕੋਈ ਨਹੀਂ, ਠੀਕ ਹੈ।
ਨਾ ਨਾ ਨਾ, ਦੁਬਾਰੇ
ਉਹ
ਨਹੀਂ ਕੋਲੇ ਹੀ ਹਜੇ
ਗਿਣ।
ਯਾਰ ਤੇਰੇ ਤੇ ਯਕੀਨ ਆ।
ਤਾਂ।
ਲੈ ਮੈਂ ਗਿਣ ਦਿੰਦਾ।
ਇਹ ਇੱਕ
ਹਾਂ ਹਾਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ।
ਹਾਂ, ਦੁਬਾਰਾ ਗਿਣਦੇ। ਛੇ। ਜ਼ਿਆਦਾ ਆ ਜ਼ਿਆਦਾ।
ਆ ਸਾਈ ਵਾਲਾ ਵਿੱਚ ਤੀ
ਨਹੀਂ ਨਹੀਂ, ਸਾਈ ਵਾਲਾ ਵਿੱਚ ਆ ਦੇ ਦੋ ਨਾ ਯਾਰ।
ਆ ਇੱਕ ਦੇ ਦੇ ਬਸ,
ਆ ਤੇ ਆ ਤੇਰਾ ਹੀ ਹੋ ਗਿਆ।
ਨਹੀਂ,
ਸਾਢੇ ਬਾਰਾਂ।
ਆ ਤੇਰਾ ਹੀ ਹੋ ਗਿਆ, ਸਹੀ ਆ।
ਤੇਰਾਂ ਹੋ ਗਿਆ ਇਹਦੇ ਸਣੇ ਤੇਰਾਂ। ਇਹ ਤੋਂ
ਇਹਦਾ ਇਹਦੇ
ਹਾਂ
ਲਿਆ ਸੀ ਪੰਜ ਸੌ।
ਸਣੇ ਤੇਰਾ ਹੋ ਗਿਆ।
ਹਾਂ ਹਾਂ
ਤੂੰ ਜੋ ਮਰਜ਼ੀ ਦੇ ਦੇ, ਤੇਰੇ ਨਾਲ ਕੁਛ ਨਹੀਂ ਕਰਿਆ ਸੀ।
ਹਾਂ।
ਦਾਂਗੇ, ਕੋਈ ਨਹੀਂ, ਆ
ਤੈਨੂੰ ਦੇ ਦਾਂਗੇ, ਚਾਹ ਪਿਆ ਦਾਂਗੇ, ਚੱਲ ਆ।
ਆ ਜਾ, ਤੈਨੂੰ ਹੋਰ ਦੇਖ।
ਚੱਲ ਚੰਗਾ, ਆ ਰੱਸਾ ਪਾ ਲੈ, ਆ ਜਾ ਵੀ, ਆਹ ਆਪਣਾ ਸਾਂਝਾ।
ਰੱਸਾ ਦੇ ਦੇ ਵੀ।